ਹੈਲੋ।
ਆਪ ਸਭ ਦਾ ਅੱਜ ਦੀ ਪ੍ਰੈਸ ਮਿਲਣੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਇਸ ਪ੍ਰੈਸ ਨੂੰ ਸਾਡੇ ਦੇਸ਼ ਅਧਿਅਕਸ਼ ਸ਼੍ਰੀ ਸੁਨੀਲ ਜਾਖੜ ਜੀ ਐਡਰੈਸ ਕਰਨਗੇ। ਉਹਨਾਂ ਦੇ ਨਾਲ ਸ਼੍ਰੀ ਰਵਨੀਤ ਬਿੱਟੂ ਜੀ ਸਾਡੇ ਮਿਨਿਸਟਰ ਆਫ ਸਟੇਟ, ਰਵਿੰਦਰ ਬਰਾੜ ਜੀ ਸਾਡੇ ਜਨਰਲ ਸੈਕਟਰੀ, ਔਰ ਅਰਵਿੰਦ ਖੰਨਾ ਜੀ ਸਾਡੇ
ਸ਼ਾਂਤੀ, ਸ਼ਾਂਤੀ ਯਾਰ।
ਮਾੜਾ ਜਿਹਾ ਮਾਈਕ ਕਿਉਂ ਔਨ ਕਰਨਾ ਸੀਗਾ?
ਦਿਆਲ ਸੋਢੀ ਸਾਡੇ ਉਹ ਵੀ ਨਾਲ ਬੈਠੇ।
2 ਮਿੰਟ। 2 ਮਿੰਟ, 2 ਮਿੰਟ। ਭਾਜੀ, ਉਹਲੇ ਪਾਸੇ।
ਜਾਖੜ ਸਾਹਿਬ।
ਰਜਿੰਦਰ।
ਹਾਂ।
ਰਜਿੰਦਰ।
ਬੋਲ ਯਾਰ।
ਸਮਰ ਦਾ ਲੋਗੋ।
ਯਾਰ, ਠੀਕ।
ਔਨ ਕਰੀ, ਔਨ ਕਰੀ, ਔਨ ਕਰ ਦੇ ਮੇਰਾ ਭਰਾ।
ਕਰ ਦੇਣੇ, ਕਰ ਦੇਣੇ।
ਔਨ ਕਰਕੇ ਉੱਥੇ ਹੀ ਰੱਖ ਦੇ।
ਪਹਿਲਾਂ ਯਾਰ, ਔਨ ਹੀ ਆ ਯਾਰ।
ਹਾਂ, ਠੀਕ ਹੈ, ਠੀਕ ਹੈ।
ਭੁੱਲ ਗਿਆ।
ਚਲੋ, ਚਲੋ।
ਸੁਣਾਊਗਾ ਥੋੜਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਮਾਫ਼ੀ ਚਾਹਾਂਗਾ, ਲੇਟ ਹੋ ਗਏ ਥੋੜ੍ਹਾ, ਪਰ ਕਈ ਬੜੀ ਜ਼ਰੂਰੀ ਗੱਲਾਂ ਹੈ ਜਿਹੜੀ ਸਾਹਮਣੇ ਆਈਆਂ, ਉਹਨਾਂ ਤੇ ਖੁਲਾਸਾ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਤੇ ਮੈਂ ਸਮਝਦਾ ਸਾਰਿਆਂ ਵਾਸਤੇ, ਕਟਿੰਗ ਅਕ੍ਰੋਸ ਪਾਰਟੀ ਲਾਈਨ ਤੇ even across, not even Punjab, ਸਾਰੇ ਦੇਸ਼ ਵਾਸਤੇ ਬਹੁਤ ਹੀ ਜਿਹਦਾ ਮਹੱਤਵ ਹੈ। ਕੱਲ੍ਹ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ, ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ। ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ ਵੀ ਕਿ ਭਗਵੰਤ ਮਾਨ ਜੀ ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। ਮੈਂ ਬੜੀ ਗੰਭੀਰਤਾ ਨਾਲ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੀ ਸਰਵਮਾਨਿ ਹੈ, ਸਾਡੀ ਇੱਕ ਪਛਾਣ ਹੈ। ਪਰ ਮੈਂ ਬਾਰ-ਬਾਰ ਕਿਹਾ ਹੈ ਕਿ ਇਕੱਲੇ ਦਸਤਾਰ ਪਾਉਣ ਨਾਲ ਕੋਈ ਸਿੱਖ ਨਹੀਂ ਹੁੰਦਾ, ਪਰ ਘੱਟੋ ਘੱਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਸੀਗਾ, ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਅਤ ਦਾ ਨਹੀਂ ਪਤਾ, ਤਾਂ ਸਭ ਉਹ ਕਾਹਦਾ ਸੱਚਾ ਸਿੱਖ ਹੈ, ਕਾਹਦਾ ਸੱਚਾ ਪੰਜਾਬੀ ਹੈ? ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੀ ਮੂਲ ਮੰਤਰ ਜਿਹੜਾ ਸੇਧ ਸੀਗਾ, ਉਹ ਸੀਗਾ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕਰੈਕਟਰਿਸਟਿਕ ਹੈਗਾ, ਪਛਾਣ ਹੈ ਪੰਜਾਬ ਦੀ, ਉਹ ਸਾਡਾ ਹੀ ਭਾਈਚਾਰਕ ਸਾਂਝ ਹੈ। ਗੁਰੂ ਮਹਾਰਾਜ ਦਾ ਜਿਹੜਾ ਸਾਨੂੰ ਸੰਦੇਸ਼ ਸੀਗਾ, universal brotherhood, respect for all, ਸਾਰਿਆਂ ਦੇ ਪ੍ਰਤੀ ਉਸੇ ਸੱਚੀ ਭਾਵਨਾ ਨਾਲ, ਕੋਈ ਵੀ ਧਰਮ ਮਜ਼ਹਬ ਦੇ ਆਧਾਰ ਤੇ ਕੋਈ ਫਰਕ ਨਾ ਹੋਵੇ।
ਤੇ ਜਿਹੜੇ ਕੁਰਸੀ ਤੇ ਬੈਠੇ ਹੈ, ਜਿਸ ਅਹੁਦੇ ਤੇ ਬੈਠੇ ਹੈ, ਵੈਸੇ ਤੇ ਇੱਕ ਆਦਤ ਬਣ ਗਈ, ਮੈਂ ਉਸੇ ਗੱਲ ਨੂੰ ਜ਼ੋਰ ਦੇ ਕੇ ਕਿਹਾ ਮਾਨਯੋਗ, ਹਰੇਕ ਐਮਐਲਏ ਦੇ ਮਗਰ ਵੀ ਲਾ ਦਿੰਦੇ ਆ ਆਨਰੇਬਲ ਐਮਐਲਏ ਸਾਹਿਬ, ਆਹ ਤਾਂ ਆਨਰੇਬਲ ਚੀਫ ਮਿਨਿਸਟਰ ਸਾਹਿਬ ਹੈ, ਬਟ ਆਨਰੇਬਲ ਵਾਲੀ ਕਿਤੇ ਗੱਲ ਮੈਨੂੰ ਦਿਸੀ ਨਹੀਂ ਸਾਹਿਬ, because it's not becoming of the position that he holds. It doesn't behove him as a Punjabi. ਇਸੇ ਕਰਕੇ ਮੈਨੂੰ ਸ਼ੱਕ ਕਰਨਾ ਪੈ ਰਿਹਾ, ਮੈਨੂੰ ਸ਼ੱਕ ਹੋ ਰਿਹਾ ਵੀ ਆ ਕਿਤੇ ਜਿਹੜੇ ਦੂਜੇ ਨਕਲੀ ਫਿਰਦੇ ਐ, ਨਕਲੀਆਂ ਨਾਲ ਕਿਤੇ ਸਾਂਝ ਤਾਂ ਨਹੀਂ, ਪਹਿਲਾਂ ਤਾਂ ਸਿਰਫ ਜਾਨ ਹੀ ਛੱਡੀ ਸੀ, ਕਿਤੇ ਕੋਈ ਖਾਣ ਪੀਣ ਤਾਂ ਨਹੀਂ ਇਕੱਠਾ ਹੋ ਗਿਆ, ਉਹ ਝੂਠ ਦਾ ਕਿਤੇ ਇੱਧਰ ਅਸਰ ਆ ਗਿਆ ਹੋਵੇ। ਆ ਜਿਹੜੇ 9 to 5 ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨਾ, ਇਹ ਲੈ ਕੇ ਬੈਠਣਗੇ ਸਾਡੇ ਪੰਜਾਬ ਵਿੱਚ। ਸਿਰਫ ਦਸਤਾਰ ਪਾਉਣ ਨਾਲ ਕੋਈ ਨਹੀਂ ਹੁੰਦਾ ਸਾਹਿਬ। I'm sorry I'm saying it for the Chief Minister of, ਮੇਰੇ ਵੀ ਚੀਫ ਮਿਨਿਸਟਰ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਡੇ ਵੀ, ਪਰ ਉਹਨਾਂ ਨੂੰ ਇਸ ਗੱਲ ਦਾ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਆਹ ਇੱਕ ਬਹੁਤ ਹੀ ਘਟੀਆ, ਘਿਨੌਣੀ ਤੇ, ਸੌਰੀ, it's ਅਨਪਾਰਲੀਮੈਂਟਰੀ ਵਰਡ, ਗੰਦਾ ਸ਼ਬਦ ਉਹਨਾਂ, ਗੰਦਾ ਉਹਨਾਂ ਦੇ ਬੋਲ ਬਾਲੀ ਜਿਹੜੀ ਸੀਗੀ ਗੰਦੀ ਬੋਲੀ ਸੀ। ਇਸ ਕਰਕੇ ਜਿੱਥੇ ਮੈਨੂੰ ਭਗਵੰਤ ਮਾਨ ਜੀ ਤੇ ਇਸ ਗੱਲ ਦਾ ਮੈਨੂੰ ਖੇਦ ਹੈ, ਉੱਥੇ ਉਸ ਤੋਂ ਵੀ ਜ਼ਿਆਦਾ ਮੈਨੂੰ ਜਿਸ ਗੱਲ ਦੀ ਚਿੰਤਾ ਹੈ ਉਹ ਕੇਜਰੀਵਾਲ ਸਾਹਿਬ ਦੀ ਹੈ, ਕੇਜਰੀਵਾਲ ਸਾਹਿਬ ਦੀ ਚੁੱਪੀ ਤੇ। ਸਭ ਭਗਵੰਤ ਮਾਨ ਜੀ ਤਾਂ ਕਹਿ ਸਕਦੇ ਵੀ ਮੈਨੂੰ ਇੱਕ ਪਾਰਟਿਕੂਲਰ ਸਮੁਦਾਇ, ਹਿੰਦੂ ਸਮੁਦਾਇ ਦੀ ਭਾਵਨਾਵਾਂ ਦੇ ਪ੍ਰਤੀ, ਵੈਸੇ ਤਾਂ ਅਗਰ ਪੰਜਾਬੀ ਹੈ ਤਾਂ ਸਾਰਿਆਂ ਦੀ ਭਾਵਨਾ ਦਾ ਪਤਾ ਹੋਣਾ ਚਾਹੀਦਾ। ਇੱਥੇ ਸਾਰੇ, ਚਾਹੇ ਮੁਸਲਮ ਹੈ, ਚਾਹੇ ਈਸਾਈ ਹੈ, ਚਾਹੇ ਜੋ ਵੀ ਹੈ, ਸਭ ਜੈਨ ਹੈ, ਬੁੱਧ ਹੈ, ਸਾਰਿਆਂ ਦੀ ਭਾਵਨਾ ਦੀ ਅਸੀਂ ਕਦਰ ਕਰਦੇ ਹਾਂ। ਪਰ ਜੇ ਉਹ ਕਹਿ ਦੇਣ ਵੀ ਮੈਨੂੰ ਤਾਂ ਨਹੀਂ ਪਤਾ, ਕੇਜਰੀਵਾਲ ਸਾਹਿਬ ਤਾਂ ਦਿੱਲੀ ਦੇ ਅੰਦਰ ਖੜੇ ਹੋ ਕੇ ਕਹਿ ਰਹੇ ਸੀ ਮੈਨੂੰ ਤਾਂ ਹਨੂਮਾਨ ਚਾਲੀਸਾ ਪੜ੍ਹਦਾ ਸੀ, ਮੈਨੂੰ ਤਾਂ ਕੰਠਸਥ ਹੈ, ਯਾਦ ਨਹੀਂ ਕੰਠਸਥ ਹੈ। ਉਸ ਆਦਮੀ ਦਾ ਅੱਜ ਤਾਈਂ ਸਭ ਇੱਥੇ ਬੈਠੇ ਹੈ, ਪੰਜਾਬ ਦੇ ਹੈਲੀਕਾਪਟਰਾਂ 'ਚ ਚੜ੍ਹੇ ਫਿਰਦੇ ਹੈ, ਜੇ ਅੱਜ ਤਾਈਂ ਉਹਨਾਂ ਦਾ ਬਿਆਨ ਨਹੀਂ ਆਇਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ ਤੁਸੀਂ ਸਹਿਮਤ ਹੋ ਕਿ ਭਗਵੰਤ ਮਾਨ ਜੀ ਦੇ ਬਿਆਨ ਤੋਂ? ਅਗਰ ਸਹਿਮਤ ਹੋ ਫਿਰ ਸਾਹਿਬ ਮੈਂ ਸਮਝਦਾ ਵੀ ਚਾਹੇ ਆਪਰੇਸ਼ਨ ਸਿੰਦੂਰ ਸਾਡਾ ਕਿੱਡਾ ਹੀ ਕਾਮਯਾਬ ਹੋ ਗਿਆ, ਅਸੀਂ ਤਬਾਹ ਕਰਤਾ, ਪਰ pakistan ਆਪਣੇ ਗਲਤ ਮਨਸੂਬਿਆਂ 'ਚ ਕਾਮਯਾਬ ਹੋ ਗਿਆ। ਉਹਨਾਂ ਨੇ ਜਿਹੜਾ ਜ਼ਹਿਰ ਦਾ ਬੀਜ ਬੋਣ ਵਾਸਤੇ ਜਿਹੜਾ ਪਹਿਲਗਾਮ ਤੋਂ ਚਾਲੂ ਕੀਤਾ ਸੀਗਾ, ਉਹ ਉਹਨਾਂ ਦੀ ਸਾਰੀ ਸਾਜ਼ਿਸ਼ ਕਾਮਯਾਬ ਹੋ ਗਈ ਵੀ ਇੱਥੇ ਭਾਈਚਾਰਕ ਸਾਂਝ ਦੇ ਅੰਦਰ ਦੋ ਫਾੜ ਪਾ ਦਿੱਤੇ। ਕਿਉਂਕਿ ਮੇਰਾ ਮੰਨਣਾ ਹੈ ਸਾਹਿਬ, ਬੇਅਦਬੀ ਬੇਅਦਬੀ ਹੁੰਦੀ ਹੈ ਸਾਹਿਬ, ਬੇਅਦਬੀ ਵਾਲੇ ਜ਼ਖਮ ਅਜੇ ਪੁਰਾਣੇ ਵੀ ਨਹੀਂ ਭਰੇ। ਬੇਅਦਬੀ ਕਿਸੇ ਧਰਮ ਦੀ ਹੋ ਜੇ, ਪੰਜਾਬੀ ਨਹੀਂ ਜੇਰਦਾ ਸਾਹਿਬ। ਆਹ ਪੰਜਾਬੀਅਤ ਦਾ ਪਛਾਣ ਹੈ ਸਾਹਿਬ। ਪੰਜਾਬੀਅਤ ਹੈ ਕਿੱਥੇ ਫਿਰ? ਕਿਹੜੀ ਪੰਜਾਬੀਅਤ ਦੀ ਗੱਲ ਕਰੀ ਜਾਂਦੇ ਆ? ਜੇ ਉਸ ਕੁਰਸੀ ਤੇ ਬੈਠ ਕੇ ਤਾਂ ਸਭ ਪੰਜਾਬੀ ਬਣ ਕੇ ਦਿਖਾਓ ਭਗਵੰਤ ਮਾਨ ਜੀ, ਸਵੇਰੇ ਮਾਫੀ ਮੰਗੋ ਸਾਰਿਆਂ ਤੋਂ, ਕਿਉਂਕਿ ਆਹ ਜਿਹੜਾ ਸਿੰਦੂਰ ਹੈ ਪ੍ਰਤੀਕ ਹੈ ਮੈਰਿਟਲ ਸੈਂਕਟਿਟੀ ਦਾ, ਸਾਰੇ ਧਰਮ ਦੀ ਭਾਵਨਾਵਾਂ ਜੁੜੀਆਂ ਇਹਦੇ ਨਾਲ। ਨਹੀਂ ਪਤਾ ਹੋਣਾ, ਪਰ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੀਦਾ, ਕੇਜਰੀਵਾਲ ਸਾਹਿਬ ਜਵਾਬ ਦੇਣ। ਦੂਜੀ ਗੱਲ ਜਿਹੜੀ ਅੱਜ ਭਗਵੰਤ ਮਾਨ ਜੀ ਟਵੀਟ ਪਾਈ ਜਾਂਦੇ, ਬਿਆਨ ਛੱਡੀ ਜਾਂਦੇ ਆ ਵੀ ਇਹਨਾਂ ਨੇ ਜੀ ਪੋਲੀਟੀਸਾਈਜ਼, ਰਾਜਨੀਤੀਕਰਨ ਕਰਤਾ। ਸਾਹਿਬ, ਰਾਜਨੀਤੀਕਰਨ ਕਿਹਨੇ ਕੀਤਾ, ਮੈਂ ਦੱਸਣਾ ਚਾਹੂੰਗਾ। ਰਾਜਨੀਤੀਕਰਨ ਕੀਤਾ ਤੁਹਾਡੀ ਸੋਢੀ ਤੇ ਛੋਟੀ ਸੋਚ ਨੇ। ਸਾਹਿਬ, ਕਿਹਨੇ ਕਿਹਾ ਵੀ ਫੌਜ ਬੀਜੇਪੀ ਦੀ ਹੈ? ਕਿਹਨੇ ਕਿਹਾ ਵੀ ਫੌਜ ਕਾਂਗਰਸ ਦੀ ਹੈ? ਕਿਹਨੇ ਕਿਹਾ ਵੀ ਫੌਜ ਆਮ ਆਦਮੀ ਪਾਰਟੀ ਦੀ ਹੈ? ਫੌਜ ਹਿੰਦੁਸਤਾਨ ਦੀ ਹੈ ਸਾਹਿਬ। ਆ ਜਿਹੜਾ ਮਾਨ ਹੈ, ਆ ਜਿਹੜਾ success of this Sindoor mission ਹੈ, ਉਹ ਸਾਡੇ ਸਾਰੇ ਦੇਸ਼ ਦਾ ਮਾਨ ਹੈ। It's a shared legacy of the success of Sindoor. ਉਹ ਸ਼ੇਅਰਡ ਲੈਗੇਸੀ ਨੂੰ ਮੈਂ ਤਾਂ ਦੇਖ ਕੇ ਹੈਰਾਨ ਹਾਂ, ਕਿਉਂਕਿ ਪਹਿਲਾਂ ਜਦੋਂ ਵਿਚਾਰਾ ਇਹ ਆਇਆ ਸੀਗਾ ਤੇ ਅਰੋੜਾ ਸਾਹਿਬ ਨੇ ਫੋਟੋ ਲਾ ਰੱਖੀ ਸੀ ਸਿੰਦੂਰ ਦੀ। ਇਹਨਾਂ ਨੂੰ ਕੌਣ ਰੋਕਦਾ ਸਾਹਿਬ? ਕਾਂਗਰਸੀਆਂ ਨੂੰ ਕੌਣ ਰੋਕਦਾ? ਲਾ ਲਓ, ਉਹ ਵੀ ਸਾਡੀ ਫੌਜਾਂ ਨੇ ਜਾ ਕੇ ਮੂੰਹ ਤੋੜ ਕੇ ਆਏ। ਇਹ ਤਾਂ ਨੁਕਤਾਚੀਨੀ ਕਰਨ ਲੱਗੇ। ਇਹ ਤਾਂ ਉਹਦੇ ਵਿੱਚ ਜੀ ਕਿੰਨੇ ਬੰਮ ਸਿੱਟੇ ਹੈ ਜੀ, ਕਿੰਨੇ ਡਿੱਗੇ ਹੈ ਜੀ, ਕੀ ਹੈ ਸਭ। ਤੁਸੀਂ ਸਭ ਕਿਸੇ ਬੀਜੇਪੀ ਤੇ ਲਾਂਛਨ ਨਹੀਂ ਲਾ ਰਹੇ, ਤੁਸੀਂ ਸਾਡੀ ਫੌਜਾਂ ਦੇ ਉੱਤੇ ਲਾਂਛਨ ਲਾ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ। ਕਿਹਨੇ ਰੋਕਿਆ ਤੁਹਾਨੂੰ? ਜਾ ਕੇ ਕਹੋ ਵੀ ਸਾਡੀਆਂ ਫੌਜਾਂ। ਜੇ ਤੁਸੀਂ ਨਾ ਕਹੋਗੇ ਤਾਂ ਆਪੇ ਆਪ ਸਭ ਕ੍ਰੈਡਿਟ ਤਾਂ ਕਿਸੇ ਨਾ ਕਿਸੇ ਨੂੰ ਜਾਣਾ ਹੀ ਹੈ ਫੌਜਾਂ ਦਾ। ਤੇ ਵੈਸੇ ਵੀ ਆ ਪੰਜਾਬ ਦੀ ਧਰਤੀ ਹੈ ਸਾਹਿਬ, ਗੱਲ ਕਿਵੇਂ ਕਰੀ ਜਾਂਦੇ ਆ? ਕੇਜਰੀਵਾਲ ਸਾਹਿਬ ਆ ਕੇ ਜੀ ਗੱਲ ਕਰ ਦਿੰਦੇ ਤਾਂ ਸ਼ਾਇਦ ਠੀਕ ਸੀਗਾ, ਸਮਝ ਨਹੀਂ ਉਹਨਾਂ ਨੂੰ ਪੰਜਾਬੀਆਂ ਦੀ। ਸਬਰਾਉਂ ਦੀ ਜੰਗ ਨੂੰ ਯਾਦ ਨਹੀਂ ਸਾਹਿਬ ਕਿਸੇ ਨੂੰ? ਜੇ ਹੁੰਦੀਆਂ ਸਰਕਾਰਾਂ ਦਾ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਤੇਗਾਂ ਮਾਰੀਆਂ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅਸੀਂ ਤਾਂ ਭੁਗਤਿਆ ਸਾਹਿਬ। ਇੱਕ ਮਹਾਰਾਜਾ ਰਣਜੀਤ ਸਿੰਘ ਦੀ ਕਮੀ ਕਾਰਨ ਸਾਡਾ ਕੀ ਹਾਲ ਬਣਿਆ ਸੀਗਾ, ਨਹੀਂ ਇੱਥੋਂ ਖਦੇੜਤੇ ਸੀਗੇ ਅੰਗਰੇਜ਼ ਉਸੇ ਟਾਈਮ। ਅੱਜ ਜਦੋਂ leadership, there is a leadership role, but ਜਿਹੜਾ ਜੰਗ ਲੜੀ ਹੈ ਸਾਹਿਬ, ਉਹ ਸਾਡੀ ਹਿੰਦੁਸਤਾਨ ਦੀਆਂ ਫੌਜਾਂ ਨੇ ਲੜੀਆਂ। ਇਸ ਗੱਲ ਤੇ ਆਪਣੀ ਇਸ ਛੋਟੀ ਸੋਚ ਤੋਂ ਬਾਹਰ ਨਿਕਲਣ ਮੇਰੀ ਹੈ ਇਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਕਿਉਂਕਿ ਇਹ ਦੇਸ਼ ਦਾ ਮਸਲਾ ਹੈ। ਇੱਕ ਪਾਸੇ ਸਾਰਿਆਂ ਨਾਲ ਆਪਾਂ ਜੂਝੀ ਜਾਂਦੇ ਹਾਂ, ਦੂਜੇ ਪਾਸੇ ਇੱਥੇ ਘਰੇ ਲੜਾਈ ਕਰੀ ਜਾਂਦੇ ਹਾਂ। ਉਹਨਾਂ ਨੂੰ ਤਾਂ ਢਾਹ ਲਿਆ, ਪਰ ਜਿਹੜੇ ਨੁਕਤਾਚੀਨੀ ਕਰਦੇ ਨਾ ਵੀ ਸਾਨੂੰ ਗਿਣਾਓ ਕਿੰਨੇ ਉੱਥੇ ਬੰਮ ਸਿੱਟੇ ਹੈ, ਕੌਣ ਮਰਿਆ ਨਹੀਂ ਮਰਿਆ, ਮੈਂ ਉਹਨਾਂ ਨੂੰ ਕਹਿੰਦਾ ਸਾਹਿਬ, ਮੇਰੀ ਇੱਕ ਬੇਨਤੀ ਹੈ, ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਰਿਕੁਐਸਟ ਕਰ ਦੂੰਗਾ, ਪ੍ਰਧਾਨ ਮੰਤਰੀ ਜੀ, ਤੁਸੀਂ ਇਹ ਜਿਹੜੇ 7 ਮਿਸ਼ਨ ਭੇਜੇ ਆ ਅੱਡ ਮੁਲਕਾਂ ਦੇ ਅੰਦਰ, ਇੱਕ ਮਿਸ਼ਨ pakistan ਭੇਜੋ, ਇਹ ਜਿਹੇ ਲੀਡਰਾਂ ਦਾ ਭੇਜੋ ਜਿਹੜੇ ਸਵਾਲ ਪੁੱਛ ਰਹੇ ਆ, ਉਹਨਾਂ ਨੂੰ ਉਹ ਅਜ਼ਹਰ ਮਸੂਦ ਦੇ ਘਰੇ ਭੇਜੋ ਜਿਹਦੇ ਅਜੇ ਵੀ 70 ਵਿੱਚ ਆ, ਉੱਥੇ ਜਾ ਕੇ ਬਿਰਿਆਨੀ ਬੁਰੂਨੀ ਖਾਣ ਆ, ਜੋ ਵੀ ਸੇਵਾ ਭਾਵ ਕਰਨਗੇ, ਕਹਿੰਦੇ ਬੜੇ ਉੱਥੇ ਪੁਲਾਵ ਖਵਾਉਂਦੇ ਆ, ਉਹਨਾਂ ਦੇ ਜਾ ਆਉਣ ਤੇ ਉਹਦੇ ਤੇ ਸੋਗ ਵੀ ਨਾਲ ਕਰਿਆ ਤੇ ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ ਵੀ ਤੁਹਾਡੇ pakistan ਵਾਲੇ ਨੇ ਗੱਲ ਹੈ ਕਿ ਤਾਂ ਇਹ ਲੋਕ ਜਿਹੜੇ ਬੈਠੇ ਕਰ ਰਹੇ ਨੇ ਪਹੁੰਚੇ। ਇਹਦੇ ਵਿੱਚ ਸਾਡੇ ਪੰਜਾਬੀ ਵੀ ਇਨਵੋਲਵਡ ਹੈ ਸਭ।
ਜਿਨ੍ਹਾਂ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਪਹਿਲਾਂ ਦਾ ਪੁਰਾਣੇ ਜਿਹੜਾ ਆਪਰੇਸ਼ਨ ਹੋਇਆ ਸੀ ਉਹਦਾ ਪੁੱਛੀ ਜਾਂਦੇ ਸੀ, ਤੇ ਹੁਣ ਜਿਹੜੇ ਹੈ ਉਹਨਾਂ ਦੇ ਵੀ ਖਾਤੇ ਫਰੋਲੇ ਜਾਣਗੇ, ਉਹਨਾਂ ਨੂੰ ਤਾਂ ਜ਼ਰੂਰ ਭੇਜੋ, ਕਿਉਂਕਿ ਉਹ ਬਾਰਡਰ ਜਾ ਆਉਣ ਤੇ ਜਾ ਕੇ ਉੱਥੇ ਮਿਲ ਆਉਣ। ਇੱਕ ਸੈਕਿੰਡ ਸਾਹਿਬ, ਮੈਨੂੰ ਗੱਲ ਪੂਰੀ ਕਰਨ ਦਿਓ ਸਾਰਾ। ਦੂਜੀ ਗੱਲ ਸਾਹਿਬ, ਦੂਜੀ ਗੱਲ, ਆਮ ਸੌਰੀ, ਉਹ ਕਈ ਗੱਲਾਂ ਕਿ ਮੈਨੂੰ ਕਹਿੰਦੇ ਨਾ ਪਰ ਬੀਤੀ ਤੇ ਆਪ ਬੀਤੀ, ਮੈਂ ਆਪਣੀ ਆਪ ਦੀ ਗੱਲ ਕਰਨ ਲੱਗਾ, ਕਿਉਂਕਿ ਅੱਜ ਕੋਲ ਕੁਝ ਜਦੋਂ ਦਾ ਪਰਸੋਂ ਦਾ ਇੱਥੇ ਆ ਕੇ ਗਿਆ ਹੋਰ ਹੀ ਖੜਦੂ ਪਿਆ ਖੜਾ। ਦੇਖੋ ਸਾਹਿਬ, ਮੈਂ ਤੁਸੀਂ ਸਾਰੇ ਗਵਾਹ ਹੋ, ਮੈਨੂੰ ਕਈ ਸਾਥੀਆਂ ਨੇ ਬਾਰ-ਬਾਰ ਪੁੱਛਿਆ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ ਜੀ? ਉਹ ਜਿਹੜਾ ਆਸਤੀਨ ਵਾਲਾ ਮੈਂ ਕਿਹਾ ਸੀਗਾ ਵੀ ਕਿਹਨੂੰ ਕਹਿ ਰਹੇ ਹੋ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਆਸ਼ੂ ਜੀ ਸਮਝਦਾਰ ਹੈ। ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਲੱਗਦਾ ਹੈ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾ ਠਾ ਦੇਣੇ, ਕਹਿੰਦਾ ਚੋਰ ਕੀ ਦਾੜੀ ਵਿੱਚ ਤਿਨਕਾ ਸਿੱਧਾ ਜਾ ਕੇ ਵੱਜੇ ਤੇ ਚਿੰਘਾੜੇ ਵੱਜੀ ਜਾਂਦੇ, ਕੱਪੜਿਆਂ ਚੋਂ ਬਾਹਰ ਹੋ ਰਹੇ ਆ, ਗੁੱਸੇ 'ਚ ਗਰਮ ਹੈ, ਮੈਂ ਇਹ ਕਰ ਦੂੰਗਾ। ਸਾਹਿਬ ਜਾਖੜ ਨੂੰ ਤਾਂ ਪਈ ਰਹਿਣ ਦਿਓ। ਮੇਰੀ ਕੋਈ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ, ਅੱਜ ਰਾਹੁਲ ਗਾਂਧੀ ਜੀ ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ, ਉਹਨਾਂ ਨੂੰ ਮੈਂ ਕਹਿ ਦਿੰਦਾ, ਰਿਕੁਐਸਟ ਕਰ ਦੂੰਗਾ ਕਿ ਰਾਹੁਲ ਗਾਂਧੀ ਜੀ ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਆ ਸਰਕਾਰ ਬਣਾਉਣ ਨੂੰ, ਜੇ ਕਿਤੇ ਇੰਨਾ ਗੁੱਸਾ, ਇੰਨਾ ਜੋਸ਼, ਇੰਨਾ ਹੌਸਲਾ, what do you call this, ਕਹਿੰਦੇ ਨਾ ਬੜਾ ਫਾਲਸ ਬਰਵਾਡੋ, ਅੱਜ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ, ਜਿਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ 'ਚ ਅੱਖ ਪਾ ਕੇ ਤਾਂ ਗੱਲ ਕਰ, ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਵੀ ਇੱਥੇ ਪੰਜਾਬ 'ਚ ਕੋਈ ਆਪੋਜੀਸ਼ਨ ਵੀ ਹੈ। ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ, ਬਾਹਰ ਆ ਕੇ ਸਭ ਇਹ ਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ। ਆ ਜਿਹੜੇ ਬਾਹਰ ਆ ਕੇ ਦਮਗੇ ਜੇ ਮਾਰੀ ਜਾਂਦੇ ਹੋ ਸਾਹਿਬ, ਉੱਥੇ ਦੀ ਗੱਲ ਸੀਗੀ, ਉੱਥੇ ਕਹਿਣਾ ਚਾਹੀਦਾ ਸੀ, ਉੱਥੇ ਤਾਂ ਐਂ ਲੱਗਿਆ ਜਿਵੇਂ ਜ਼ਬਾਨ ਦੇ ਤਾਲੇ ਲੱਗੇ ਹੋਣ, ਕੋਈ ਨਹੀਂ ਚੁਸਕਿਆ ਉੱਥੇ। ਇਹ ਸਾਰੇ ਬੈਠੇ ਸੀ, ਉਹ ਪ੍ਰਧਾਨ ਨੂੰ ਤਾਂ ਛੱਡੋ, ਇੱਕ ਪ੍ਰਧਾਨ ਦੇ ਹੱਕ 'ਚ ਖੜ ਜਾਂਦਾ, ਖਾ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐਂ ਕਿਉਂ ਜ਼ਲੀਲ ਕਰੀ ਜਾਂਦੇ ਹੋ। ਆਹ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦੇ, ਆਹ ਦੁਰਭਾਗ ਹੈ, ਪਰ ਆਹ ਲੋਕਾਂ ਦਾ ਫੈਸਲਾ ਸੀ। ਦੁਰਭਾਗ ਤਾਂ ਪੰਜਾਬ ਦਾ ਵੀ ਹੈ, ਜਿਹੜੇ ਲੋਕ ਆ ਕੇ ਅੱਜ ਰਾਜ ਤੋਂ ਸੰਭਾਲੀ ਬੈਠੇ ਹੈ, ਤੇ ਲੁਧਿਆਣੇ ਦਾ ਹੈ ਵੀ ਇਹ ਜਿਹੇ ਲੋਕਾਂ ਨੂੰ ਚੁਣ ਕੇ ਨੁਮਾਇੰਦਾ ਭੇਜਦੇ ਜਿਹੜੇ ਜ਼ਬਾਨ ਨਹੀਂ ਖੋਲ ਸਕਦੇ। ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਪੰਜਾਬ ਦੀ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ। ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀਓ ਇਹ ਜਿਹੜੇ, ਪਰ ਮੇਰੀ ਬੇਨਤੀ ਸਾਰਿਆਂ ਨੂੰ, ਸਾਰੀ ਪਾਰਟੀਆਂ ਨੂੰ ਵੀ, ਦੇਖੋ ਭਾਈਚਾਰਕ ਜਿਹੜੀ ਸਾਂਝ ਹੈ ਪੰਜਾਬ ਦੀ, ਧਰਮ ਸਾਰਿਆਂ ਦਾ ਸਭ ਨੂੰ ਪਿਆਰਾ ਹੁੰਦਾ, ਤੇ ਖਾਸ ਤੌਰ ਤੇ ਜਿਹੜੇ 9 to 5 ਆ ਜਿਹੜੇ ਨਕਲੀ ਸਿੱਖ ਹਨ ਸਭ, ਚਾਹੇ ਉਹ ਕੋਈ ਵੀ ਹੈ, ਦੋਨੋਂ ਪਾਸੇ ਮੈਂ ਕਹਿੰਦਾ ਤਾਂ ਦੋਨਾਂ ਦੇ ਆਪਸ ਵਿੱਚ ਜਿਹੜੀ ਚੁੰਝ ਲੜੀ ਹੈ ਜਿਹਦੇ ਕਰਕੇ ਕੇਸ ਨਹੀਂ ਆਉਂਦੇ, ਦੋਨਾਂ ਨੂੰ ਬਾਕੀ ਇਸ ਦੇ ਕੋਲ ਹੋਰ ਜਿਹੜੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਹ ਮਾਫੀ ਦਿਓ, ਪੰਜਾਬ ਨੂੰ ਵਸਣ ਦਿਓ, ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਕਿਸਮ ਦੀ ਘਟੀਆ ਹਰਕਤ ਬੰਦ ਕਰੋ। ਕੇਜਰੀਵਾਲ ਸਾਹਿਬ ਨੂੰ ਅਪੀਲ ਹੈ ਉਹਨਾਂ ਨੂੰ ਤਾੜਨ ਆਪਣੇ ਮੁੱਖ ਮੰਤਰੀ ਨੂੰ ਤੇ ਆ ਵਾਪਸੀ ਉਹਨਾਂ ਤੋਂ ਵਾਪਸ ਕਰਾਉਣ ਤੇ ਮਾਫੀ ਮੰਗਣ ਪੰਜਾਬ ਦੇ ਲੋਕ।
ਜਾਖੜ ਸਾਹਿਬ, ਆਮ ਆਦਮੀ ਪਾਰਟੀ ਤੇ ਕਾਂਗਰਸ ਭਾਜਪਾ ਦੇ ਮਗਰ ਫਿਰ ਕਿਉਂ ਪਈ ਹੈ? ਕਾਰਨ ਕੀ ਹੈ?
ਭਾਜਪਾ ਦੇ ਮਗਰ ਪਈ ਹੈ, ਪਤਾ ਨਹੀਂ ਸੁਨੀਲ ਜਾਖੜ ਦੇ ਮਗਰ ਪਈ ਹੈ। ਉਹ ਕਹਿੰਦੇ ਨਾ, कुछ तो होगा, कुछ तो हुनर होगा, यूं ही कोई बुतों कायल नहीं होता। ਕੋਈ ਨਾ ਕੋਈ ਗੱਲ ਤਾਂ ਹੋਣੀ, ਕਿਤੇ ਨਾ ਕਿਤੇ ਟੀਸ ਹੈ ਜਿਹੜੀ 3.5 ਸਾਲ ਬਾਅਦ ਵੀ ਸੁਨੀਲ ਜਾਖੜ ਹੀ ਦਿਸਦਾ ਹੁੰਦਾ। ਕਿਸੇ ਦੇ ਮੂੰਹੋਂ ਤੁਸੀਂ ਨਾ ਤਾਂ ਪ੍ਰਧਾਨ ਦੇ ਮੂੰਹੋਂ ਨਾਮ ਸੁਣਿਆ ਹੋਣਾ। ਭਗਵੰਤ ਮਾਨ ਜੀ ਦਾ ਨਾਮ ਜਿੱਦਣ ਉਹਨੇ ਕਿਹਾ ਸੀ ਮੈਂ ਤੇਰੇ ਖਾਤੇ ਖੋਲ੍ਹਣ ਲੱਗਿਆ, ਰਿਕਾਰਡ ਕਢਾ ਲਓ ਸਾਹਿਬ ਵੀ ਕਾਂਗਰਸ ਦੇ ਪ੍ਰਧਾਨ ਦੇ ਮੂੰਹੋਂ ਕਿਤੇ ਭਗਵੰਤ ਮਾਨ ਦਾ ਨਾਮ ਆਇਆ, ਕਿਉਂਕਿ ਉਸ ਦਿਨ ਫੈਸਲਾ ਗੁਰਦਾਸ ਮਾਨ ਜੀ ਨਾਲ ਸੀਗੇ, ਫੈਸਲਾ ਹੋਇਆ ਸੀ ਵੀ ਆਮ ਆਦਮੀ ਪਾਰਟੀ ਨੂੰ ਤਾਂ ਜੋ ਕੁਝ ਚੰਗਾ ਮਾੜਾ ਕਹਿਣਾ ਕਹਿ ਲਈ, ਜੇ ਕਿਤੇ ਮੇਰਾ ਨਾਮ ਲੈਤਾ ਤੇ ਖਾਤੇ ਖੋਲ ਦੂੰਗਾ ਤੇ ਨਾ ਹੀ ਦੂਜੇ ਕੋਈ ਬੋਲਦੇ, ਇੱਧਰ ਉੱਧਰ ਕਰੀ ਜਾਣਗੇ, ਮੁੜ ਕਿੜ ਕੇ ਸੁਨੀਲ ਜਾਖੜ ਕੇ ਤਕੜੇ ਰਗੜੇ ਲੱਗੇ ਹੋਣੇ ਜਿਹੜੇ 3.5 ਸਾਲ ਬਾਅਦ ਵੀ ਰਾਤ ਨੂੰ ਹਨੇਰੇ 'ਚ ਵੀ ਉਹਨਾਂ ਨੂੰ ਸੁਨੀਲ ਜਾਖੜ ਦਿਸਦਾ ਵੀ ਹਾਉ ਕਿਤੇ ਭੂਤ ਨਾ ਆ ਗਏ। ਕਿਉਂ ਕਿਉਂ ਦੇਖਦੇ ਨਹੀਂ? ਸੁਨੀਲ ਤਾਂ ਹੱਸਣ ਵਾਲੀ ਗੱਲ ਨਹੀਂ। ਦੇਖੋ, ਆਦਾ ਲੋਕਾਂ ਨੇ ਫੈਸਲਾ ਕਰਨਾ। ਦੇਖੋ, ਮੈਂ ਇੱਕੋ ਗੱਲ, ਇਸ ਗੱਲ ਨੂੰ ਸੁਨੀਲ ਤੋਂ ਕਿਉਂ ਚਮਕਦੇ, ਮੇਰਾ ਤਾਂ ਕੋਈ ਨਾ ਜਾਤੀ ਰੰਜਿਸ਼ ਹੈ। ਮੈਂ ਤਾਂ ਇੰਨਾ ਹੈ ਵੀ ਜੇ ਕਿਤੇ ਵਾਹਿਗੁਰੂ ਦੀ ਕਿਤੇ ਮਿਹਰ ਹੋਈ ਹੁੰਦੀ, ਆਹ ਜਿਹੜੇ ਕਹਿੰਦੇ ਨਾ ਮੈਂ ਨਸ਼ੇ ਵਾਲੀ ਗੱਲ ਤਾਂ ਮੈਂ ਕਰਦਾ ਨਹੀਂ ਇਹਨਾਂ ਵਾਂਗੂ, ਪਰ ਜੇ ਮੈਂ ਕਰਪਸ਼ਨ ਨਾਲ ਜੜੋਂ ਕੱਢ ਦਿੰਦਾ ਨਾ, ਤੇ ਮੈਂ ਸਮਝਦਾ ਮੈਂ ਐਵੇਂ 25 ਸਾਲ ਰਾਜਨੀਤੀ ਅਧੂਰੀ ਕੀਤੀ। ਇੱਕ ਇੱਕ ਚੁਣ ਚੁਣ ਕੇ ਮੈਂ ਕੱਢ ਦਿੰਦਾ, ਇੱਕ ਇੱਕ ਕਰਕੇ ਆਹ ਇਹਨੂੰ ਖਤਮ ਕਰਨਾ ਪਊਗਾ ਸਭ। ਆਹ ਖੂਨ ਹੈ, ਇਹ ਜਿਵੇਂ ਆਹ ਸਮੈਕ ਵਾਲਾ ਨਸ਼ਾ ਹੈ ਨਾ, ਉਸੇ ਤਰ੍ਹਾਂ ਪੰਜਾਬ ਨੂੰ ਆਹ ਕਰਪਸ਼ਨ, ਕਰਪਟ ਲੀਡਰ ਤੇ ਕਰਪਟ ਸਾਰੇ, ਇਸੇ ਕਰਕੇ ਹੁਣ ਸਾਰਿਆਂ ਨੂੰ ਤੁਹਾਡੇ ਕਿਸੇ ਪਾਰਟੀ ਦੇ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ, ਸਾਰਿਆਂ ਦੇ ਖਾਤੇ ਫਰੋਲੋ, ਪਤਾ ਲੱਗੇ ਕਿ ਜਿਹੜੇ ਕੱਲ੍ਹ ਤਾਈਂ ਸਾਈਕਲਾਂ ਤੇ ਸੀਗੇ, ਅੱਜ 2-2 ਕਰੋੜ ਦੀਆਂ ਕਾਰਾਂ 'ਚ ਚੜ੍ਹੇ ਫਿਰਦੇ ਆ, ਕਿੱਥੋਂ ਆ ਗਏ ਸਾਰੇ?
ਡਾਕਟਰ ਸਾਹਿਬ, ਆਪਰੇਸ਼ਨ ਸਿੰਦੂਰ ਦੇ ਨਾਂ ਤੇ ਕਹਿੰਦੇ ਵੋਟਾਂ ਮੰਗੀਆਂ ਜਾ ਰਹੀਆਂ।
ਪਿਛਲੇ ਪਿਛਲੇ ਦਿਨਾਂ ਜ਼ਹਿਰੀਲੀ ਸ਼ਰਾਬ ਦੇ ਨਾਲ,
ਉਹਦੀ
ਡਾਕਟਰ ਸਾਹਿਬ, ਪਿਛਲੇ ਦਿਨਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਪੰਜਾਬ 'ਚ ਬਹੁਤ ਸਾਰੀਆਂ ਮੌਤਾਂ ਹੋਈਆਂ, ਉਸ ਬਾਰੇ ਕੋਈ ਜਵਾਬਦੇਹੀ ਫਿਕਸ ਕਰਨ ਦੀ ਭਾਜਪਾ ਕੋਈ?
ਜਵਾਬ ਦੇ ਸਿੱਧੂ ਸਾਹਿਬ, ਮੈਂ ਜਿਹੜਾ ਉੱਥੇ ਬੈਠ ਕੇ ਜਿਹੜਾ ਰੋਲ ਹੈ, ਮੈਂ ਕਹਿ ਰਿਹਾ ਵੀ ਆਪੋਜੀਸ਼ਨ ਦਾ ਗੋਡੇ ਟੇਕੀ ਬੈਠੀ ਹੈ। ਆਪੋਜੀਸ਼ਨ ਦਾ ਨੁਕਸ ਸੁਨੀਲ ਜਾਖੜ 'ਚ ਕੱਢ ਰਹੀ ਹੈ। ਉਹ ਤਾਂ ਕਹਿ ਰਹੇ ਵੀ ਉਹਨਾਂ ਨੂੰ ਮੇਰੇ ਖਿਆਲ ਉਹਨਾਂ ਨੂੰ ਅਜੇ ਐਥਨੋਲ ਦਾ ਹੀ ਨਹੀਂ ਪਤਾ। ਸਾਡੇ ਵਾਲੇ ਐਕਸਾਈਜ਼ ਮਿਨਿਸਟਰ ਸਾਹਿਬ ਦਾ, ਉਹ ਐਥਨੋਲ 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 ਤਾਂ ਸਭ ਪੈਟਰੋਲ 'ਚ ਮਿਲਾਉਣ ਵਾਸਤੇ ਉਹ ਕਹਿੰਦੇ ਐਥਨੋਲ ਦਾ 80,000 ਲੀਟਰ ਪਕੜਿਆ ਗਿਆ, ਐਥਨੋਲ ਪਕੜਿਆ ਗਿਆ ਤਾਂ ਉੱਥੇ ਨੁਕਸ ਕੀ ਸਰ? ਸੋ ਆਹ ਜਿਹੜਾ ਕੰਮ ਹੈ ਸਾਹਿਬ, ਇਹਦੇ ਵਾਸਤੇ ਹੀ ਪੰਜਾਬ ਜਿਹੜੀ ਹੈ ਅਸੀਂ ਜ਼ਿੰਮੇਵਾਰੀ ਵੀ ਫਿਕਸ ਕਰਾਂਗੇ, ਖਾਤੇ ਪੁਰਾਣੇ ਵੀ ਫਰੋਲਾਂਗੇ, ਸਾਰਾ ਕੁਝ ਕੀਤਾ ਜਾਊਗਾ ਸਾਹਿਬ। ਬਟ ਨਸ਼ੇ ਵਾਲਾ ਜਿਹੜਾ ਮੁੱਦਾ ਹੈ, ਆਹ ਜਿਹੜਾ ਇਹਨਾਂ ਨੇ ਹੌਸਲਾ ਚਾਲੂ ਕਰ ਰੱਖਿਆ ਹੈ ਯੁੱਧ ਨਸ਼ਾ, ਇਹਦੇ ਬਾਰੇ ਮੈਂ ਕੁਝ ਕਹਿਣਾ।
ਡਾਕਟਰ ਸਾਹਿਬ ਜੀ।
ਬੋਲੇ ਕੌਣ? ਇੱਕ ਸੈਕਿੰਡ ਸਰ। ਯੁੱਧ ਨਸ਼ਿਆਂ ਦੇ ਵਿਰੁੱਧ ਬੋਲੇ ਕੌਣ? ਕਿਉਂਕਿ ਜਿਨ੍ਹਾਂ ਨੂੰ ਪ੍ਰਧਾਨ ਬਣਾ ਰੱਖਿਆ ਸਾਹਿਬ, ਮੈਂ ਅਸੈਂਬਲੀ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਸੀਗਾ, ਜਦੋਂ ਸ਼੍ਰੀਮਾਨ ਨੇ ਖੜੇ ਹੋ ਕੇ ਹੰਝੂ ਵਹਾ ਕੇ ਹੱਥ ਜੋੜ ਕੇ ਮਾਫੀ ਮੰਗੀ ਸੀ, ਵੀ ਮੇਰੇ ਉੱਤੇ ਇਲੈਕਸ਼ਨ 'ਚ ਚੰਦਾ ਲੈਣ ਦਾ ਜਿਹੜਾ ਇਲਜ਼ਾਮ ਲੱਗਿਆ ਹੈ ਨਸ਼ੇ ਵੇਚਣ ਵਾਲੇ ਤੋਂ ਮਾਨਸਾ, ਭੁੱਲ ਗਏ ਹੋਣੇ ਤੁਸੀਂ, 2014 ਦੀ ਗੱਲ ਹੈ। ਆ ਗਿਆ ਕਿ ਯਾਦ? ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮਐਲਏ ਸੀਗੇ, ਰੋਕ ਕੇ, ਮੇਰੇ ਤਾਂ ਬੱਚੇ ਬੜੇ ਛੋਟੇ ਛੋਟੇ ਐ ਸੁਖਬੀਰ ਜੀ, ਸੁਖਬੀਰ ਜੀ ਨੂੰ ਪੁੱਛ ਲਿਓ ਰਾਤ ਨੂੰ ਘਰੇ ਜਾ ਕੇ, ਇਹਨਾਂ ਨੂੰ ਆਦਤ ਹੈ ਸਭ। ਦੇਖੋ ਆਦਤ ਹੈ, ਮੈਂ ਸ਼ੇਰ 'ਚ ਕਹਿ ਰਿਹਾ, ਇੱਕ ਮਿੰਟ ਗੱਲ ਸਮੇਟੀ ਨਹੀਂ ਜਾਂਦੀ। ਕਹਿੰਦਾ उफ उफ तलक नहीं की ज़िल्ले इलाही के खिलाफ, उर्फ नहीं, उर्फ तलक नहीं की ज़िल्ले इलाही के खिलाफ, क्योंकि आपको आदत है दरबार की आदत, आप दरबारी, क्योंकि दरबारी हैं आप, ਇਹ ਲੋਕ ਦਰਬਾਰੀ ਹੈ ਸਰ, ਇਹਨਾਂ ਨੂੰ ਤਾਂ ਪੈਰ ਫੜਨੇ। ਜੇ ਪਹਿਲਾਂ ਸੁਖਬੀਰ ਜੀ ਬੈਠੇ ਸੀ, ਸੁਖਬੀਰ ਜੀ ਪੈਰਾਂ 'ਚ ਜੱਟ ਕੇ, ਅੱਜ ਭਗਵੰਤ ਮਾਨ ਜੀ ਹੈ ਤਾਂ ਭਗਵੰਤ ਮਾਨ ਦੇ ਡੇਰਾਂ 'ਚ ਜਾ ਕੇ ਜੱਟ ਕੇ, ਕੱਲ ਕੋਈ ਹੋਰ ਆ ਗਿਆ, ਇਹਨਾਂ ਤਾਂ ਪੈਰ ਦੇਖਣੇ ਸਭ ਚਰਨੋਂ में जाते हैं, तो उस किस्म के लोग हैं। ਇਸ ਕਰਕੇ ਹਾਂ ਮੈਂ ਹਾਂ ਕਹਿ ਰਿਹਾ ਵੀ ਆਹ ਜਿਹੜੀ ਸਹੁੰ ਹੈ, ਪਹਿਲਾਂ ਇਹਨਾਂ ਨੂੰ ਚੱਕੋ। ਅਗਰ ਸਹੁੰ ਨਾ ਚੁਕਵਾਓ ਤਾਂ ਜਿਹੜਾ ਉਹ ਟਰੈਕਰ ਲਾ ਰਿਹਾ, ਕਹਿੰਦਾ ਸੀ ਉਹ ਪੈਰਾਂ 'ਚ ਪਾਣਾ ਹੈ, ਸਰਟੀਫਾਈਡ ਹੈ ਸਾਹਿਬ, he has acknowledged on the floor of the house. ਉਹ ਪਾਓ ਇਹਨਾਂ ਦੇ, ਪਤਾ ਲੱਗੇ ਕਿੱਥੇ ਕਿੱਥੇ ਜਾਂਦੇ, ਕਿਹੜੇ ਲੀਡਰਾਂ ਨਾਲ ਡੀਲ ਕਰਦੇ ਸਨ। ਮੁੱਕਰ ਜੇ ਦੱਸੋ, ਅਸੈਂਬਲੀ ਦਾ ਰਿਕਾਰਡ ਕੱਢੋ। ਐਵੇਂ ਲੋਕਾਂ ਨੂੰ ਉੱਥੇ ਪਰੇਸ਼ਾਨ ਕਰ ਰਹੇ, 33,000 ਬੰਦੇ ਫੜ ਰੱਖੇ ਹੈ ਜਿਹੜੇ ਵੇਚਣ ਵਾਲੇ ਹੈ, ਐਵੇਂ ਐਵੇਂ 2-2 ਕਰੋੜ ਦੀਆਂ ਕਾਰਾਂ ਆਉਂਦੀਆਂ ਸਨ। ਇੱਕ ਨਿਮਾਣੇ ਜਿਹੇ ਘਰ ਚੋਂ ਨਿਕਲਣ ਵਾਲੇ ਜਿਹੜੇ ਬਣਾਏ ਸੀਗੇ ਰਾਹੁਲ ਜੀ ਨੂੰ ਕਰਕੇ, ਮੈਂ ਤਾਂ ਬੜੇ ਮਾਮੂਲੀ ਜਿਹੇ ਘਰ ਚੋਂ ਨਿਕਲੇ, 2 ਕਰੋੜ ਦੀ ਗੱਡੀ ਸਰ, ਕਮਾਲ ਹੋ ਗਈ ਸਾਹਿਬ, ਕਿੱਥੋਂ ਆਉਂਦੇ? ਇਸ ਕਰਕੇ ਸਮੈਕ ਬੰਦ ਨਹੀਂ।
ਆਮ ਆਦਮੀ ਪਾਰਟੀ ਬਲਵਿੰਦਰ ਸਿੰਘ ਕੰਗ ਤੇ ਡਾਕਟਰ ਸਾਹਿਬ ਦੀ ਗੱਲ ਕੀਤੀ ਵੀ ਜਿਹੜੀ ਇਹ ਨਸ਼ਾ ਹੈ ਪੰਜਾਬ ਦੇ ਵਿੱਚ, ਇਹ ਭਾਜਪਾ ਦੇ ਅਕਾਲੀ ਸਰਕਾਰ ਦੀ ਦੇਣ।
ਦੇਖੋ ਸਾਹਿਬ, ਮੇਰਾ ਕਹਿਣ ਦਾ ਭਾਵ ਹੈ, ਆਹ ਸਰਕਾਰ ਬਣੀ ਸੀ, ਕਿਹਨਾਂ ਮੇਨ ਮੁੱਦਿਆਂ ਤੇ ਬਣੀ ਸੀ, ਕਿਹੜਾ ਬਦਲਾਅ ਸੀਗਾ? ਸਭ ਤੋਂ ਪਹਿਲਾਂ ਨਸ਼ਾ ਸਾਹਿਬ, ਉਹਦੇ ਬਾਅਦ ਬੇਅਦਬੀ, ਉਹਦੇ ਬਾਅਦ ਅਨਇੰਪਲੋਇਮੈਂਟ, ਉਹਦੇ ਬਾਅਦ ਇੱਥੇ ਲੋਕਾਂ ਨੂੰ ਬੇਰੋਜ਼ਗਾਰੀ ਖਤਮ ਕਰਨ ਦੇ ਕੋਈ ਮੁੱਦਾ ਹੱਲ ਹੋਇਆ ਸਭ? ਉੱਥੇ ਖੜੀਆਂ ਸਾਰੇ ਮੁੱਦੇ ਸਭ। ਲੋਕ ਹੁਣ ਅੱਕੇ ਬੈਠੇ ਐ, ਐਸੇ ਕਰਕੇ ਕਾਂਗਰਸ ਨੂੰ ਤੋੜਤਾ, ਐਸੇ ਕਰਕੇ ਅਕਾਲੀ ਬੀਜੇਪੀ ਤੋੜਤੇ, ਐਸੇ ਕਰਕੇ ਹੁਣ ਆ ਜਾਣਗੇ। ਸੋ ਆਪਸ਼ਨ ਕਿਹੜੀ ਰਹਿ ਗਈ ਸਾਹਿਬ? ਕੋਈ ਨਾ ਕੋਈ ਪੰਜਾਬ ਦੀ ਬਾਂਹ ਪਕੜਨ ਵਾਲੀ ਪਾਰਟੀ ਚਾਹੀਦੀ ਹੈ ਸਾਹਿਬ। ਤੇ ਮਨ ਤਾਂ ਅੱਜ ਦੇ ਦਿਨ ਮੇਰੇ ਤੋਂ ਤੁਸੀਂ ਸਾਰੇ ਸਿਆਣੇ ਹੋ, ਲੁਧਿਆਣੇ ਵੈਸਟ ਤੇ ਸਾਰੇ ਬੜੇ ਸਿਆਣੇ ਹੈ, ਸਭ ਨੂੰ ਪਤਾ ਹੈ ਕਿ ਕਿਸ ਪਾਸੇ ਜਾਊ।
ਸਰ, ਜਾਖੜ ਸਾਹਿਬ, ਆਪਰੇਸ਼ਨ ਸਿੰਦੂਰ ਕਹਿੰਦੇ ਨੇ ਕਿ ਵੋਟਾਂ ਵਾਸਤੇ ਨਾ ਵਰਤਿਆ ਜਾਵੇ ਵੀ ਭਾਜਪਾ।
ਮੈਂ ਕਹਿ ਰਿਹਾ ਸਾਹਿਬ, ਸਾਰੇ ਵਰਤੋ, ਕੋਈ ਬੈਨ ਹੈ ਨਹੀਂ ਸਾਹਿਬ। ਤੁਸੀਂ ਵੀ ਘਰੇ ਪੋਸਟਰ ਲਾਓ, ਮੈਂ ਵੀ ਲਾਣਾ। ਮੈਂ ਕਿਹਾ ਹਮੇਂ ਆਪਣੀ ਸੇਨਾਓਂ पे ਮਾਣ ਹੈ ਸਾਹਿਬ, ਸਾਨੂੰ ਫਖਰ ਹੈ, ਸਾਡੇ ਤਾਂ ਪੰਜਾਬ ਦਾ ਸਭ ਤੋਂ ਜ਼ਿਆਦਾ ਫਖਰ ਹੈ। ਅਸੀਂ ਤਾਂ ਪੰਜਾਬੀ ਹਿੱਕ ਪਹਿਲਾਂ ਡਾਹੁੰਦੇ ਹਾਂ, ਗੱਲ ਬਾਅਦ 'ਚ ਪੁੱਛਦੇ ਹਾਂ। ਕਮਾਲ ਕਰੀ ਜਾਂਦੇ ਹੋ, ਕੌਣ ਰੋਕਦਾ ਵੀ ਸਾਡੀ ਫੌਜ ਹੈ, ਸਾਡੀ ਫੌਜ ਹੈ, ਛੱਕੇ ਛੁਡਾ ਤੇ ਸਵੇਰੇ ਉਧਰੋਂ ਕੋਈ ਆਵਾਜ਼ ਵੀ ਆ ਜਾਵੇ ਵੀ ਸਾਰਾ ਹਿੰਦੁਸਤਾਨ, ਸਾਰਾ ਪੰਜਾਬ ਇਕੱਠਾ ਹੈ।
ਮਜ਼ਾਕ
ਉਹ ਮਜ਼ਾਕ ਨਹੀਂ ਕਰ ਰਹੇ ਸਾਹਿਬ, ਬੇਅਦਬੀ ਕਰ ਰਹੇ ਹਿੰਦੂ ਧਰਮ ਦੀ। ਠੇਕਾ ਲੈ ਰੱਖਿਆ ਇਹਨਾਂ ਨੇ ਰੋਜ਼ ਰੋਜ਼ ਦਾ। ਪਹਿਲਾਂ ਕਾਂਗਰਸ ਵਾਲਿਆਂ ਨੇ ਲੱਕ ਫੜਿਆ ਸੀਗਾ, ਹੁਣ ਇਹ ਚਾਲੂ ਹੋ ਗਏ। ਮੈਂ ਇਸ ਕਰਕੇ ਕਿਹਾ ਵੀ ਇਹ ਨਕਲੀ ਸਿੱਖ ਹੈ ਸਾਹਿਬ। ਕਾਂਗਰਸੀਆਂ ਨੇ ਚਾਲੂ ਕੀਤਾ ਦਸਤਾਰ ਪਾ ਕੇ ਸਿੱਖ ਬਣ ਜਾਓ। ਆਹ ਹੁਣ ਆਹ ਮਨ ਤਾਂ ਇਹਨਾਂ ਦਾ ਕੰਮ ਵੀ ਨਕਲੀ ਲੱਗਿਆ। I'm sorry to say, chief minister ਹੈ ਪੰਜਾਬ ਦੇ, ਕੋਈ ਕ੍ਰਾਈਟੇਰੀਆ ਨਹੀਂ ਹੈ ਵੀ ਉਹ ਦਸਤਾਰ ਹੋਣੀ ਚਾਹੀਦੀ। ਅਸੀਂ ਪੰਜਾਬੀ ਹਾਂ ਸਾਹਿਬ, ਸਾਡੀ ਪੰਜਾਬੀਅਤ ਕਹਿੰਦੀ ਹੈ ਸਾਰੇ ਧਰਮ ਬਰਾਬਰ ਹੈ। ਇਹਨਾਂ ਨੇ ਆ ਕੇ ਆ ਜ਼ਹਿਰ ਬੀਜ ਰਹੇ। ਮੈਂ ਆਹੀ ਕਿਹਾ ਵੀ ਆਹ ਜਿਹੜਾ ਜ਼ਹਿਰ ਆ pakistan ਫੈਲਾਉਣਾ ਚਾਹੁੰਦਾ ਹੈ, ਇਹ ਆ ਜੇ ਕਾਮਯਾਬ ਹੋ ਕੇ ਸਾਹਿਬ pakistan ਹਾਰ ਕੇ ਵੀ ਜਿੱਤ ਗਿਆ।
ਜਾਖੜ ਸਾਹਿਬ।
ਜਿਹੜਾ ਤੁਹਾਡਾ ਆਪਰੇਸ਼ਨ ਹੈ।